ਦੇਖ ਕੇ ਚੱਕੀ, ਇਹਦੇ ਵਿੱਚ ਕੁਝ ਹੋ ਸਕਦਾ ਹੈ। ਚੱਲ ਚੱਲ ਚੱਲ, ਸੱਪ ਸੁੱਪ ਹੋ ਸਕਦਾ ਹੈ। ਜਦੋਂ ਖੜਕਦਾ ਸੀ ਉਦੋਂ ਤਾਂ ਉਹ ਬੈਠੀ ਸੀ ਟੌਰ ਨਾਲ, ਉਦੋਂ ਤਾਂ ਬੈਠੀ ਸੀ ਉਹ ਯਾਰ। ਕੁਝ ਹੋਊ ਇਹਦੇ ਥੱਲੇ, ਇਹਨਾਂ ਦੇ ਉੱਤੋਂ ਨਹੀਂ ਹੋ ਜਾ ਯਾਰ। ਚੱਕ ਖਿੱਚ, ਚੱਲ ਖਿੱਚ ਖਿੱਚ ਖਿੱਚ। ਆ ਟੀਕਾ ਇਹਦੇ ਥੱਲੇ, ਇਹਦੇ ਥੱਲੇ ਹੈ। ਉਹ ਫੜ। ਆ ਬੈਠੀ ਇੱਕ।
ਇਹ ਮਾਰਦੀ ਚੀਕਾਂ ਹੈ ਨਾ।
ਇਹ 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 ਇਹਦੇ ਨਾਲੋਂ ਵੱਡੀ ਮੈਨੂੰ ਲੱਗਦਾ ਹਨਾ। ਉਹ ਫਿਰਦੀ ਉਹ ਤਾਂ ਉੱਧਰ।
ਪਹਿਲਾਂ ਉਹ ਵਾਲੀ ਵੱਡੀ ਲੱਗਦੀ ਸੀ।
ਉਹ ਇਹਦਾ ਸਾਇਜ਼ ਵੱਡਾ ਦੇਖੀ, ਪਤਾ ਨਹੀਂ ਉਹੀ ਲੱਗਦਾ ਯਾਰ। ਚੱਲ ਹਲੇ ਇਹਨੂੰ ਐਂ ਪਤਾ ਇਹਦੇ ਥੱਲੇ ਵੀ ਹੋਵੇ, ਇਹਦੇ ਥੱਲੇ ਵੀ ਹੋਵੇ ਕਿਤੇ।
ਵੱਡੀ ਹੈ।
ਚੱਲ ਇਹਨੂੰ ਕਰ, ਇਹਦੇ ਨਾਲ ਕੋਈ ਕਾਰਵਾਈ। ਇਹ ਵੱਡਾ ਡਬਲ ਕੰਮ ਨੌ ਦੇਖੋ ਓਏ, ਉਹੀ ਮਾਰਦੀ ਤੀ ਤੇ ਇਹ।
ਹੂੰ। ਜਾਨੀ ਚੋਰ ਦੇ ਹੁੰਦੇ ਨੇ।
ਇਹਨਾਂ ਨੂੰ ਉਹਦੇ ਉਹਦੇ ਲਵੇ ਲਾ ਇਹਨੂੰ, ਉਹਦੇ ਨਾਲ ਡਾਂਗ ਜੀ ਨਾਲ। ਇਹ ਸਪੇਰਾ ਹੈ, ਸਪੇਰਾ ਉਹਦੇ ਲਵੇ ਲਾ ਇਹਨੂੰ, ਉਹਦੇ ਵਾਂਗੂ।
ਤੂੰ ਲਾ ਤੇਰੀ ਵੀਡੀਓ ਬਣਾ ਨੈਟ ਤੇ ਪਾਵਾਂਗੇ।
ਪੱਤੀ ਨਾਲ, ਪੱਤੀ ਨਾਲ ਲਵੇ। ਨਾਲੇ ਡਰਦਾ ਸਪੇਰਾ। ਐਂ ਲੈ ਚੱਲ, ਭੱਜਦਾ ਓਏ। ਝੂਟੇ ਦਵਾ ਇਹਨੂੰ, ਝੂਟੇ ਉਹਦੇ ਲਵੇ ਲਾ ਇਹਨੂੰ। ਭਾਂਦੀ ਆ ਇਹਦੇ ਵਿੱਚ ਦੀ ਕੱਢਦੇ ਆ, ਮੋਗੇ ਵਿੱਚ ਦੀ, ਇੱਧਰਲੇ ਵਿੱਚ ਦੀ।
ਉਹ ਵੀ ਗੱਲ ਤਾਂ ਇਹਨੂੰ ਹੈ।
ਜਾਊ ਬੈਕ, ਜਾਊ ਬੈਕ, ਬੈਕ ਲਾਤੀ ਗੱਡੀ, ਬੈਕ ਬੈਕ ਜਾਂਦੇ।
ਹਾਂ।
ਢਿੱਡ ਜੇ ਕੋਲੇ ਪਾਏ ਦੇ ਜਕੜਗੰਜ। ਚਲ ਲੈ ਚੱਲ ਜੋੜੀ ਬਾਰੇ। ਸਪੇਰਾ ਸਪੇਰਾ ਜੀ, ਫੇਰ ਹੀ ਪੈਸੇ ਮਿਲਣਗੇ ਜੇ ਬਾਹਰੇ ਕੱਢੋਗੇ ਇਹਨਾਂ ਨੂੰ।
ਸਾਡਾ ਤਾਂ ਚਾਦਰਾਂ ਦਾ ਪਰਾਂ ਕਰਨ ਤੱਕ ਦਾ ਠੇਕਾ ਸੀ।
ਨਹੀਂ ਜੀ, ਇਹ ਤੁਹਾਡਾ ਸਾਰਿਆਂ ਨਾਲ ਤੁਹਾਡਾ ਟੈਂਡਰ ਕਰਿਆ ਹੋਇਆ ਸੀ। ਚੱਲ ਚੱਲ ਚੱਲ, ਇੱਧਰ ਦੇਖਦਾ ਮੈਂ, ਇੱਧਰ ਕਿ ਡਰਾਮ ਲੀਲਾ ਹੁੰਦੀ ਹੈ। ਜਾਣ ਦੇ।
ਠੀਕ ਹੈ, ਗੱਲ ਸਹੀ ਹੈ।
ਹੂੰ।
ਇੰਟੇ ਲਿਆ ਕੇ ਤਾਂ ਹੋਣਾ।
ਨੌ ਕਿੰਨੇ ਤਿੱਖੇ ਨੇ ਨਾ ਉਹ। ਐਂ ਨਹੀਂ ਜੀਨ ਦੀ ਪੈਂਟ ਦਾ ਕੋਟ ਜਿਹਾ ਪਾਇਆ ਹੁੰਦਾ ਸੀ ਕਿਹਦੇ ਜਲੇ ਤੇ।
ਹੋਰ ਜਾਨੀ ਚੋਰ ਕੋਲ। ਹੂੰ, ਨਾ।
ਹੂੰ।
ਇਹਨਾਂ ਦੇ ਉਹ ਹੋਰ ਹੁੰਦਾ।
ਕੀ?
ਇਹ ਜਾਨੀ ਚੋਰ ਕੋਲੇ ਇਹੀ ਹੁੰਦੀ ਸੀ, ਇਹਦੇ ਨਹੁੰ ਰਲ ਕੇ ਫਿਰ ਗੋਹਾ
ਇਹ ਨਹੀਂ ਕਹਿੰਦੇ ਜੇ ਕਿਤੇ ਸਾਡਾ ਹੱਥ ਪੈਰ ਜੇ ਪਾਲੇ ਛੱਡਤੀ ਟੁੱਟ ਜੂ ਇਹ।
ਬੜਾ ਵਾ ਇਹ। ਹਾਂ
ਉਹ ਉੱਤੇ ਛੱਡਦੇ ਝਾੜੀਆਂ ਜਿਹੀਆਂ ਤੇ।
ਨਾ ਨਾ, ਇਹ ਵਿੱਚ ਵੜ ਜਾਂਦੀ ਫਿਰ।
ਕਿਹੜਾ ਇਹਨੂੰ ਇੱਧਰ ਪੂਰੇ ਉਹ ਚ ਕਰ। ਹੁਣ ਕਹਿੰਦੀ ਮੈਨੂੰ ਹੁਣ ਮਿਲਿਆ ਜੰਗਲ। ਚਲੋ ਉਹ ਤਾਂ ਹੋ ਗਈ ਰਵਾਨਾ।
ਹਾਂ, ਅੱਜ ਫਿਰ ਇਹ ਲੱਕੜਾਂ 'ਚ ਨਹੀਂ, ਚੁੱਲ੍ਹੇ 'ਚ ਜਾਂਦੀਆਂ।
ਇਹ ਅੱਗੋਂ ਉਸਤਾਦ।
ਪੀਲਾ ਪਸੀਨਾ ਕਰਦੀਆਂ ਅੱਜ ਇਹ।
ਉਹ ਤਾਂ ਲੰਘ ਗਈ ਅੰਦਰ ਓਏ।
ਉਹ ਬੈਠੀ ਹੈਗੀ, ਉਹ ਉਹਦੇ ਬੈਠੀ।
ਕਿੱਥੇ?
ਬਾਈ ਨੂੰ ਭੇਜ ਦੇਗਾ, ਚੱਕ ਬਾਈ ਗਿਫਟ।
ਗਿਫਟ।
ਉਹਨੇ ਦੋ ਤੋਂ ਚਾਰ ਵੀ ਹੋਣਗੀਆਂ, ਉਹ ਆਪਾਂ ਇਹਨਾਂ ਨੂੰ ਬਾਹਰੇ ਬਾਹਰੇ ਛੱਡ ਕੇ ਆ ਸਕਦੇ ਹਾਂ ਨਾ।
ਕਿਵੇਂ?
ਨਹੀਂ ਫੜ ਕੇ ਪੂਰੇ ਕਬਾੜੀਆਂ ਕਣੀ ਮਾਰਦੇ ਆ।
ਇਹ ਕੁਛ ਕਹਿ ਉਹ ਕੁਛ ਕਹਿੰਦੀ ਨਹੀਂ ਹੈਗੀ ਇਹ। ਜ਼ਹਿਰ ਜ਼ਹਿਰ ਨਹੀਂ ਹੁੰਦੀ ਇਹਨਾਂ ਚ।
ਇਹਨਾਂ ਦਾ ਜ਼ਹਿਰ ਤਾਂ ਕਾਹਨੂੰ ਨਹੀਂ ਹੁੰਦੀ।
ਨਹੀਂ ਹੁੰਦੀ, ਮੈਨੂੰ ਪਤਾ, ਮੈਂ ਦੇਖਿਆ ਹੈ, ਕਸਮ ਨਾਲ।
ਉਹ ਐ ਨਾ ਐ ਕਰਦਾ ਮਹਿੰਦਰ ਬਾਬੇ ਦਾ ਰਿਸ਼ਤੇਦਾਰ ਹੁੰਦਾ ਜਿਵੇਂ।
ਠੀਕ ਹੈ ਜੀ।
ਟੈਂਡਰ ਪੂਰਾ ਹੋ ਗਿਆ ਜੀ ਆਪਣਾ।
ਇਹ ਜੀ ਤੁਹਾਡੇ ਫਿਰ ਕਿੰਨੇ ਰੁਪਏ ਹੋ ਗਏ?
ਆਪਣਾ ਲਾ ਲਓ ਜੀ ਪੰਜ ਸੌ ਇੱਕ ਇੱਕ ਦਾ ਜੀ।
ਇੱਕ ਦਾ ਹਜ਼ਾਰ ਰੁਪਇਆ ਹੋ ਗਿਆ ਤੁਹਾਡਾ। ਜਮੀ ਲੱਕੜ ਵਾਲਾ ਬੋਝ ਲਾ ਦੇ ਤੇ ਹਨਾ ਓਏ। ਮੁੰਡੇ ਦਾ ਜਨਮ ਦਿਨ ਹੈ ਉਸਤਾਦ ਦੇ ਦਾ। ਇਹ ਕੇਕ ਨੇ, ਕੇਕ ਲੈਣਾ ਹੈ? ਸਾਈਡ ਕਰ ਦਾਂਗੇ ਬਿਸਕੁਟ ਕੇਕ।
ਤੂੰ ਬੋਲ ਪਹਿਲਾਂ।
ਆਲਾ ਸੋਲਾਂ ਪ੍ਰੋ ਤੇਰੇ ਕੋਲ ਛੱਡਣ ਜਾ ਰਿਹਾ, ਠੀਕ ਹੈ। ਮੈਂ
ਹੋ ਗਈ ਇੰਨੀ ਕਰੀਮ
ਹਾਂ, ਸੋਲਾਂ ਪ੍ਰੋ ਲੈ।
ਇੰਨੀ ਕੁ ਹੋਣੀ ਹੈ।
ਠੀਕ ਹੈ।
ਹਾਂ,
ਇਹਦੀ ਰੇਂਜ ਕਿੰਨੀ ਕੁ ਰਹੂ ਵੀਰੇ?
ਦਸ ਮੀਟਰ। ਦੋਨੋਂ।
ਕਚਹਿਰੀਆਂ ਨੂੰ ਉਹ ਜਿਹੜਾ ਆਹ ਆਪਣੀ ਉਹ ਸਕੂਲ ਦੇ ਸਾਹਮਣੇ ਖੜੇ ਹੁੰਦੇ ਨੇ ਚ- ਚੌਂਕ 'ਚ ਹਨਾ, ਚੌਂਕ 'ਚ ਉੱਥੇ ਕੁਲਚਾ ਟੇਸਟੀ ਬਣਾਉਂਦਾ ਹੈ। ਹਾਂ, ਦੋ ਮਿੰਟ ਖੜੋ, ਉਹਨੂੰ ਭੇਜ ਦੇਣਾ ਨੇ। ਪੂਰੀ ਕੈਂਸਲ ਹੈ ਅੱਜ। ਹੁਣ ਵੱਜਦਾ ਦੋ ਮਿੰਟ। ਇਹ ਕਿ ਆਹ ਆਹ ਘੜੀ ਜੀ ਮੈਨੂੰ ਨਾ ਬਹੁਤ ਪੁਰਾਣੀ ਹੋਈ ਨਾ। ਹਲਵਾਈ ਕਾਲਾ ਹਲਵਾਈ ਪ੍ਰੋਗਰਾਮ ਤੇ ਅੱਜ ਲੋਹੜੀ ਤੇ।
ਆਹ ਨਾ ਹੀ
ਚੱਲਦਾ ਹੁਣ ਬਾਕੀ ਤੁਹਾਨੂੰ ਵਲੌਗ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ ਕੀ ਤਿਆਰ ਹੋ ਰਿਹਾ ਅੱਜ। ਡੀਜੇ ਵਾਲੇ ਬਾਈ ਜੀ ਆ ਗਏ ਉੱਧਰ। ਬੰਤਾ ਹਲਵਾਈ, ਉਹ ਬੰਤੇ ਹਲਵਾਈ ਸਾਈ ਸੂਈ ਹਲਵਾਈ ਨੂੰ ਬੱਕ ਕਰ ਲਿਓ। ਬ੍ਰੈਡ ਭਰ ਰਿਹਾ ਹੈ ਨਾਲ ਸੰਘਾ ਸਾਹਿਬ ਹੈਲਪਰ ਨੇ। ਚੱਲ ਰਿਹਾ ਇੱਧਰ ਬਿੱਟ ਪਕੌੜਾ ਪਕੌੜਾ। ਅੱਗੇ ਸਾਹਿਬ ਰੋਟੀ ਕਰ ਰਹੇ ਨੇ।
ਬਾਕੀ ਪੀ ਲਿਆ ਬਸ।
ਪਾਤਾ ਨਾਰਦਾਨਾ ਹੈ, ਧਨੀਆ ਪਾਤਾ, ਬੇਕਿੰਗ ਸੋਡਾ ਪਾਤਾ, ਕਾਲੇ ਨੂੰ ਪਤਾ, ਜੀਰਾ ਪਾਤਾ ਪਕੌੜਿਆਂ 'ਚ।
ਜੱਗ ਨਹੀਂ ਹੈਗਾ ਛੋਟਾ ਆਪਣਾ। ਨਹੀਂ ਨਹੀਂ, ਫਿਰ ਫੜਾ ਫੜਾ ਲੈ, ਫੜਾ ਦੋਨੇ ਚੀਜ਼। ਛੋਟਾ ਜੱਗ ਨਹੀਂ ਹੈਗਾ, ਵੱਡੇ ਚ ਪੀਤਾ ਨਹੀਂ।
ਉੱਥੇ ਵੀ ਵੱਡਾ ਜੱਗ ਤੇ ਹਨਾ ਇਹਨਾਂ ਲਈ ਤੇ ਮਿਕਸੀ ਦੇ।
ਲੈ ਫੜਾ, ਧਨੀਆ ਵੀ ਫੜਾ ਦੇ ਹੁਣ ਤਾਂ। ਆਹ ਤਾਂ ਸਾਫ ਤਾਂ ਧਨੀਆ ਫੜਾ ਦੇ।
ਨਾਰਦਾਨਾ ਫੜਾ ਇਹਨੂੰ।